Welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਨੇ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ। ਠੀਕ ਆ ਮਿੱਤਰੋ, ਦਿਖਾਉਣੇ ਤੁਹਾਨੂੰ ਅੱਜ ਦੀ ਰੂਟੀਨ। ਛੱਤ ਤੇ ਆ ਗਏ, ਟਾਈਮ ਹੋ ਗਿਆ ਸਵਾ ਅੱਠ ਵਜੇ ਦਾ ਤੇ ਆਹ ਜੰਗਲੀਆਂ ਦਾ ਜੋੜਾ ਆਪਣੇ ਨਾ ਘਰ ਇੱਕ ਖਾਨਾ ਖਾਲੀ ਆ, ਉਹਦੇ ਵਿੱਚ ਆਪਣਾ ਘਰ ਬਣਾਉਣ ਨੂੰ ਫਿਰਦੇ ਆ, ਰਹਿੰਦੇ ਵੀ ਆਪਣੇ ਘਰ ਦੇ ਨੇੜੇ ਤੇੜੇ ਹੀ ਆ। ਤੇ ਪਾਣੀ ਆਪਾਂ ਭਰ ਕੇ ਰੱਖ ਲਿਆ ਆ, ਦਾਣਾ ਆਪਾਂ ਲੈ ਆਂਦਾ ਆ, ਆ ਪਿਆ ਬਾਲਟੀ। ਤੇ ਹੁਣ ਆਪਾਂ ਇੱਕ ਇੱਕ ਦੋ ਦੋ ਕਰਕੇ ਜਾਨਵਰਾਂ ਖੋਲੀਏ। ਦੇਖਿਓ, ਸਭ ਤੋਂ ਪਹਿਲਾਂ ਮੈਂ ਕਾਲੀ ਚੀਨੀ ਤੇ ਨੀਲੇ ਨੂੰ ਖੋਲਣਾ ਤੇ ਇਹਨਾਂ ਨੇ ਨਿਕਲਦੇ ਹੀ ਉੱਡ ਜਾਣਾ। ਆਇਓ ਬਈ, ਕਾਲੀ ਚੀਨੀ ਪਹਿਲਾਂ ਆਊਗੀ, ਆਹ ਦੇਖ ਲਓ, ਨਾਲ ਹੀ ਆਊਗਾ ਨੀਲਾ ਤੇ ਨਾਲ ਹੀ ਇਹਨਾਂ ਨੇ ਉੱਡ ਜਾਣਾ। ਉਹ ਚੱਕੋ, ਕੀ ਕਿਹਾ ਸੀ ਤੁਹਾਨੂੰ ਮੈਂ, ਰੋਜ਼ ਦਾ ਕੰਮ ਇਹਨਾਂ ਦਾ, ਇੱਦਾਂ ਹੀ ਉੱਡ ਜਾਂਦੇ ਇਹ ਤੇ ਆਪਣੀ ਮਸਤੀ ਕਰਕੇ ਫਿਰ ਵਾਪਸ ਆਉਂਦੇ ਆ। ਸੂਰਜ ਨਿਕਲਿਆ ਅੱਜ, ਧੁੰਦ ਥੋੜ੍ਹੀ ਧੁੰਦ ਜਿਹੀ ਆ ਤੇ ਆ ਗਏ। ਧੁੱਪ ਥੋੜ੍ਹੀ ਘੱਟ ਆ ਤੇ ਧੁੰਦ ਜਿਹੀ, ਅੱਜ ਮੌਸਮ ਠੰਡਾ ਜਿਹਾ ਆ। ਤੇ ਆਪਾਂ ਅੱਜ ਬੱਚੇ ਦਾ ਹਾਲ ਦੇਖੀਏ। ਕੱਲ੍ਹ ਬੱਚਾ ਇੱਕ ਬਿਮਾਰ ਸੀ ਛੋਟੇ ਵਾਲਾ ਕਾਲੀ ਚੀਨੀ ਦਾ, ਤੇ ਮੈਨੂੰ ਲੱਗਦਾ ਨਹੀਂ ਉਹ ਬਚਿਆ ਹੋਣਾ ਹੁਣ ਤੱਕ, ਕਿਉਂਕਿ ਕੱਲ੍ਹ ਸ਼ਾਮੀ ਉਹਦਾ ਜੋ ਹਾਲ ਸੀਗਾ ਉਸ ਤੋਂ ਹੀ ਪਤਾ ਲੱਗ ਰਿਹਾ ਸੀ। ਤੇ ਆਹ ਜੰਗਲੀਆਂ ਦਾ ਜੋੜਾ ਆਪਣੇ ਘਰੇ ਇੱਥੇ ਆਪਣਾ ਘਰ ਬਣਾਉਣਾ ਚਾਹੁੰਦੇ ਇਹ। ਉਹ ਕਾਫੀ ਉੱਚੇ ਨਿਕਲ ਗਏ, ਕਾਲੀ ਚੀਨੀ ਤੇ ਨੀਲਾ ਉਹ ਗਏ। ਉਹ ਦੇਖ ਲਓ, ਆਹ ਦੋ ਪੈਰਟ ਗਏ ਨਾਲ ਨਾਲ ਆ ਗਏ। ਆਹ ਲਓ ਜੀ, ਤੇ ਪਾਣੀ ਆਪਾਂ ਹੁਣੇ ਹੁਣੇ ਮੋਟਰ ਚਲਾ ਕੇ ਕੋਸਾ ਪਾਣੀ ਭਰਤਾ ਆ, ਕਿਉਂਕਿ ਮੌਸਮ ਠੰਡਾ ਆ, ਹੁਣ ਇਹਨੂੰ ਠੰਡਾ ਨਹੀਂ ਪਿਲਾਈ ਦਾ। ਆਹ ਵੀ ਦੇਖ ਲਓ ਤੇ ਆਹ ਵੀ ਦੇਖ ਲਓ। ਥੋੜ੍ਹੀ ਜਿਹੀ ਦਵਾਈ ਅੱਜ ਪਾਣੀ 'ਚ ਪਾ ਦਿੰਦੇ ਇਹਨਾਂ ਲਈ, ਕਿਉਂਕਿ ਮੌਸਮ ਹੁਣ ਠੰਡ ਹੋ ਗਈ ਆ, ਇਸ ਕਰਕੇ ਦਵਾਈ ਪਾਣੀ ਮੈਂ ਜਿਹੜਾ ਗਰਮ ਬਣਾ ਕੇ ਰੱਖਿਆ ਉਹ ਲੈ ਕੇ ਆਉਣੇ, ਜਿਹੜਾ ਹੈਪੀ ਭਾਈ ਨੇ ਬਣਾ ਕੇ ਦਿੱਤਾ ਆਪਾਂ ਨੂੰ, ਉਹ ਲਿਆਉਂਦੇ ਹਾਂ ਅਤੇ ਉਹ ਪਾਉਂਦੇ ਹਾਂ ਪਾਣੀ ਦੇ ਵਿੱਚ ਇਹਨਾਂ ਸਾਰਿਆਂ ਲਈ ਅਤੇ ਇਹਨਾਂ ਨੂੰ ਖੋਲ੍ਹ ਦਿੰਦੇ ਹਾਂ।
ਆਹ ਆ ਗਿਆ ਮਿੱਤਰੋ ਪਾਣੀ ਜਿਹੜਾ ਆਪਾਂ ਗਰਮ ਬਣਾਇਆ ਇਹਨਾਂ ਲਈ। ਪਾਣੀ ਦਾ ਦਵਾਈ ਆ, ਮਾੜਾ ਜਿਹਾ ਇਹ 'ਚ ਪਾਉਂਦੇ ਆ, ਬੱਚਿਆਂ ਨੂੰ ਪਿਲਾ ਦੂਗੇ, ਤੇ ਮਾੜਾ ਜਿਹਾ ਇਹ 'ਚ ਪਾ ਦਿੰਦੇ ਆ। ਜਿਹੜੇ ਬੱਚੇ ਆ ਉਹਨਾਂ ਨੂੰ ਦਾਣਾ ਦੇਣਾ ਹੁੰਦਾ ਮਾਂ ਬਾਪ ਨੇ, ਨਾਲੇ ਉਹ ਵੀ ਪੀ ਲੈਣਗੇ ਇਸੇ ਬਹਾਨੇ। ਬ੍ਰੇਕ। ਤੇ ਹੁਣ ਆਪਾਂ ਜਿਹੜਾ ਕੱਲ੍ਹ ਬੱਚਾ ਬਿਮਾਰ ਸੀ ਉਹਦਾ ਹਾਲ ਦੇਖ ਲਈਏ ਕੀ ਆ। ਮੈਨੂੰ ਲੱਗਦਾ ਨਹੀਂ ਉਹ ਬਚਿਆ ਹੋਣਾ। ਇੱਧਰ ਵਾਲਾ ਬੱਚਾ ਸੈੱਟ ਆ, ਆਹ ਦੇਖ ਲਓ, ਕੀ ਬਾਤ। ਤੇ ਮੈਨੂੰ ਲੱਗ ਰਿਹਾ ਜੋ ਹਾਲ ਸੀ ਉਹਦਾ ਕੰਮ ਹੋ ਗਿਆ ਹੁਣ, ਬਚਿਆ ਨਹੀਂ ਹੋਣਾ। ਰਾਤੀ ਮੈਨੂੰ ਲੱਗ ਰਿਹਾ ਸੀ। ਆਹ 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 ਲਓ ਜੀ, ਆ ਗਏ ਸਾਰੇ। ਤੇ ਨੀਲਾ ਤੇ ਕਾਲੀ ਚੀਨੀ ਵੀ, ਆਹ ਨੀਲਾ ਆਪਣਾ ਕਾਲਾ ਆ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਆ ਆ ਗਈ ਕਾਲੀ ਚੀਨੀ, ਆ ਆ ਗਿਆ ਨੀਲਾ। ਆ ਲਓ ਜੀ। ਤੇ ਇਹਨਾਂ ਦਾ ਰੋਜ਼ ਦਾ ਕੰਮ ਆ ਇਦਾਂ ਹੀ ਉੜ ਕੇ ਵਾਪਸ ਆਉਣਾ। ਤੇ ਹੁਣ ਆਪਾਂ ਦੇਖ ਲਈਏ ਬੱਚਾ ਨਹੀਂ, ਤੁਹਾਨੂੰ ਦੱਸਿਆ ਹੀ ਸੀ ਮੈਂ ਕਿ ਮੁਸ਼ਕਲ ਹੈ ਇਹਦੀ। ਆਹ ਦੇਖ ਲਓ, ਕੱਲ੍ਹ ਲੱਗ ਰਿਹਾ ਸੀਗਾ ਤੇ ਅੱਗੇ ਵੀ ਤੁਸੀਂ ਵੀਡੀਓ 'ਚ ਕਈ ਵਾਰ ਦੇਖਿਆ ਹੋਣਾ ਇਹਨੂੰ ਮੈਂ, ਇਹਦੇ ਮਾਂ ਬਾਪ ਫੀਡ ਨਹੀਂ ਕਰਾਉਂਦੇ ਸੀ ਪੂਰੀ ਤਰ੍ਹਾਂ। ਤੇ ਇੱਕ ਦੋ ਦਿਨ ਤਾਂ ਫੀਡ ਵੀ ਮੈਂ ਕਰਾਈ ਸੀ ਆਪਣੇ ਹੱਥ ਨਾਲ, ਪਰ ਫੇਰ ਵੀ ਬਚਿਆ ਨਹੀਂ ਉਹ। ਮੈਨੂੰ ਉਹਦਾ ਕੱਲ੍ਹ ਸ਼ਾਮੀ ਲੱਗ ਰਿਹਾ ਸੀ ਵੀ ਇਹਨੇ ਬਚਣਾ ਨਹੀਂ ਹੈਗਾ। ਆਹ ਲਓ ਜੀ। ਤੇ ਹੁਣ ਆਹ ਜੋੜਾ ਅੰਡੇ ਰੱਖੂਗਾ। ਆਹ ਕਬੂਤਰੀ ਆ ਤੇ ਆਹ ਇਹਦਾ ਕਬੂਤਰ ਆ, ਨਾਲ ਹੀ ਦੋਨੇ ਹੀ ਆ ਕੈਮਰੇ 'ਚ। ਆਹ ਲਓ ਜੀ। ਤੇ ਆਹ ਆਪਣਾ ਸ਼ਾਹ, ਦੁੱਧ ਪੀਣੀ ਕਿ ਚਾਹ। ਆਹ ਲਓ ਜੀ। ਹੱਥ ਵਾਲਾ ਬੱਚਾ, ਉਹ ਜੌਨਸਰਾਂ ਦੇ ਦੋਨੇ ਬੱਚੇ। ਬੈਗ ਲੈ ਕੇ ਪਹੁੰਚ ਥੱਲੇ ਆ ਗਿਆ। ਉਹ ਆ ਗਿਆ।
ਮੇਰੇ ਆਫਿਸ 'ਚ ਵੀ ਕਹਿਣਾ ਜਰਾ।
ਅੱਛਾ, ਨੌ ਵਜੇ ਨਾਲ ਟਾਈਮ ਪਿਆ। ਆ ਲਓ ਜੀ, ਗੁੜੀਆ ਮੇਰੀ ਆਈ ਸੀ, ਉਹਦਾ ਪੇਪਰ, ਉਹਨੂੰ ਛੱਡਣ ਜਾਣਾ, ਤਾਂ ਕਰਕੇ ਥੋੜ੍ਹੀ ਜਲਦੀ ਆ। ਰੈਡੀ ਹੋ ਕੇ ਉੱਪਰ ਆਇਆ ਸੀ ਮੈਂ, ਮੈਂ ਕਿਹਾ ਦਾਣਾ ਦੂਣਾ ਪਾ ਦੇਵਾਂ ਕਬੂਤਰਾਂ ਨੂੰ। ਉਹ ਲਓ ਜੀ। ਹੁਣ ਆਪਾਂ ਖੋਲੀਏ ਦੂਜੇ ਪਾਸੇ ਵਾਲੇ ਜਾਨਵਰਾਂ ਨੂੰ।
ਹਾਂਜੀ, ਆਂਡੇ ਉਂਡੇ ਰੱਖਣੇ ਕਿ ਨਹੀਂ? ਤੁਸੀਂ ਵੀ ਨਹੀਂ? ਚਲੋ ਆਓ ਫਿਰ ਬਾਹਰ ਦਾਣਾ ਖਾਓ। ਆ ਆ ਆ ਹੁਣ ਆਊਗਾ ਬਾਈ ਵਾਲੀ ਕਬੂਤਰੀ ਦਾ ਨਰ। ਇਹ ਆ ਗਿਆ। ਆਹ ਲੋ ਜੀ ਮਸਤੀਆਂ ਇਹਨਾਂ ਦੀਆਂ। ਆਹ ਦੇਖੋ ਜੀ, ਆਹ ਜੋੜੇ ਦੀ ਗੱਲ ਕਰ ਰਿਹਾ ਸੀ। ਆਹ ਦੇਖੋ, ਇਹ ਅੰਡੇ ਖਾਣ ਲਈ ਇਹਦੇ ਮਗਰ ਲੱਗਾ ਹੋਇਆ ਆ। ਆਹ ਦੇਖ ਲਓ, ਆਹ ਕਬੂਤਰੀ ਆ ਮੋਰ ਕਾਲੀ ਪੂਛ ਵਾਲੀ, ਤੇ ਉਹ ਜਿਹੜਾ ਵਾਈਟ ਉਹ ਨਰ ਆ, ਤੇ ਕਿੱਦਾਂ ਉਹਦੇ ਮਗਰ ਲੱਗਾ ਹੋਇਆ। ਆਂਡੇ ਰੱਖ ਲਾ। ਆਹ ਦੇਖੋ ਭਜਾਣ ਲੱਗਾ ਉਹਨੂੰ। ਆਹ ਦੇਖ, ਕ੍ਰੋਸਿੰਗ ਵੀ ਕਰ ਰਹੇ ਇਹ। ਮੈਂ ਚਾਰ ਪੰਜ ਵਾਰੀ ਇਹਨੂੰ ਕ੍ਰੋਸਿੰਗ ਕਰਦੇ ਦੇਖ ਲਿਆ। ਆਹ ਲਓ ਜੀ, ਤੇ ਹੁਣ ਰੱਖ ਦਈਏ ਆਪਾਂ ਦਾਣਾ ਪਾ ਦਈਏ ਇਹਨਾਂ ਨੂੰ। ਦਾਣਾ ਹੋਰ ਥੱਲੇ ਪਿਆ, ਮੈਂ ਆਪੇ ਹੀ ਥੋੜ੍ਹਾ ਲੈ ਕੇ ਆਇਆ। ਆਹ ਲਓ ਵੀ, ਆਹ ਲਓ ਮਿੱਤਰੋ, ਦਾਣਾ ਦਿੱਤਾ ਪਾ ਆਪਾਂ ਸਾਰਿਆਂ ਨੂੰ। ਆਹ ਲਓ ਜੀ, ਆ ਵੀ ਆ ਗਿਆ ਵਾਪਸ, ਪਹਿਲਾਂ ਉੱਡ ਗਿਆ ਸੀ। ਆਹ ਕਬੂਤਰ ਤਾਂ ਕੋਈ ਨਵਾਂ ਲੱਗ ਰਿਹਾ, ਆਹ ਵਾਲਾ ਕਾਲੀਆਂ ਕੰਨੀਆਂ ਵਾਲਾ। ਨਹੀਂ, ਜੌਂਸਰਿਆਂ ਦਾ ਹੀ ਬੱਚਾ ਆ ਉਹ। ਨਹੀਂ, ਜੌਂਸਰੇ ਤਾਂ ਪਏ ਪੂਰੇ ਆ, ਇਹ ਤਾਂ ਕੋਈ ਨਵਾਂ ਬੱਚਾ ਆ। ਆਹ ਆ ਗਿਆ ਜੀ, ਹੁਣੇ ਉਤਰਿਆ। ਲਓ ਜੀ, ਪਤਾ ਨਹੀਂ ਲੱਗਾ ਆਪਾਂ ਕਬੂਤਰ ਫੜ ਲਿਆ ਕੋਈ। ਆਹ ਦੇਖੋ ਜੌਂਸਰਾ ਇੱਕ ਆਪਣਾ ਆਪ ਖੜਾ, ਇੱਕ ਆ, ਇੱਕ ਆ, ਤੇ ਉਹ ਬੱਚਾ ਨਵਾਂ ਆ।
ਇਹ ਮੈਨੂੰ ਲੱਗਦਾ ਹੈਪੀ ਭਾਈ ਦਾ ਨਾ ਹੋਵੇ। ਆ ਹੁਣੇ ਉਤਰਿਆ, ਆਹੀ ਬੱਚਾ ਆ, ਆਹ ਸਾਹਮਣਲਾ ਆਹ ਵਾਲਾ। ਆਹ ਜਿਹਦੀਆਂ ਕੰਨੀਆਂ ਕਾਲੀਆਂ ਆ, ਜਿਹੜਾ ਡਰ ਗਿਆ। ਹਾਂ, ਜਿਹੜੇ ਜੰਗਲੀ ਦੇ ਨਾਲ ਪਰੇ ਨੂੰ ਜਾ ਰਿਹਾ। ਆਹ ਕਬੂਤਰ ਆ, ਨਵਾਂ ਆ, ਆਹ ਵਾਲਾ, ਆਹ ਵਾਲਾ, ਆਹ ਜਿਹਦੀਆਂ ਕੰਨੀਆਂ ਮਾੜੀਆਂ ਮਾੜੀਆਂ ਕਾਲੀਆਂ ਆ, ਇਹ ਵਾਲਾ ਕਬੂਤਰ। ਚਲੋ ਜੀ, ਵੀਡੀਓ ਦੇ ਵਿੱਚ ਆਪਾਂ ਨਵਾਂ ਕਬੂਤਰ ਫੜ ਲਿਆ। ਮੈਨੂੰ ਕੰਨੀਆਂ ਤੋਂ ਪਤਾ ਲੱਗਿਆ ਸੀ, ਮੈਂ ਤਾਂ ਹੀ ਕਿਹਾ ਸੀ ਵੀ ਕਬੂਤਰ ਨਵਾਂ ਕੋਈ। ਤੇ ਉਹ ਗ੍ਰੀਨ ਪੈਰਟ ਬੈਠਾ, ਆਹ ਦੇਖੋ, ਇਹ ਵੀ ਵੀਡੀਓ 'ਚ ਕੈਦ ਹੋ ਗਿਆ। ਆਹ ਦੇਖੋ ਜੀ। ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਗਵਾਂਢੀਆਂ ਸਾਥੀਆਂ ਨਾਲ ਸ਼ੇਅਰ ਕਰਿਆ ਕਰੋ ਤੇ ਭਰਾ ਦੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।